ਜੈ ਹਿੰਦ ਸਾਰਿਆਂ ਨੂੰ। ਮੈਂ ਕੈਡਿਟ ਰਿਸ਼ੀ, 2 ਪੰਜਾਬ ਬਟਾਲੀਅਨ ਤੋਂ। ਤੇ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦੀ ਕਿ ਅਸੀਂ RDC ਵਿੱਚ ਜਾ ਕੇ ਆਏ ਹਾਂ। IGC ਤੋਂ ਪਹਿਲਾਂ ਸਾਡੇ ਜੋ ਬੇਸ ਕੈਂਪ ਲੱਗੇ ਸੀ, ਉਹ ਤਿੰਨ ਕੈਂਪ ਲੱਗੇ ਸੀਗੇ ਔਰ ਉਸ ਤੋਂ ਬਾਅਦ ਜੋ ਸਾਡੇ ਪ੍ਰੀ RD ਲੱਗੇ ਸੀ, ਉਹ ਤਿੰਨ ਲੱਗੇ ਸੀ। ਉਸ ਤੋਂ ਬਾਅਦ ਆਪਾਂ ਦਿੱਲੀ ਗਏ, ਬਹੁਤ ਸਾਰਾ ਕੁਝ ਸਿੱਖਣ ਨੂੰ ਮਿਲਿਆ। ਉਸ ਤੋਂ ਬਾਅਦ RDC ਲਗਾਉਣ ਤੋਂ ਬਾਅਦ CO sir ਨੇ ਸਨਮਾਨਿਤ ਵੀ ਕੀਤਾ ਬਟਾਲੀਅਨ ਵਿੱਚ। ਮਤਲਬ ਕਾਫੀ ਚੀਜ਼ਾਂ ਹੁੰਦੀਆਂ ਹੈ ਜੋ ਪੂਰੇ ਆਲ ਇੰਡੀਆ ਵਿੱਚ ਸਿੱਖਣ ਨੂੰ ਮਿਲਦੀਆਂ ਆ, ਜਿੱਦਾਂ ਕਿ ਕੋਆਪਰੇਸ਼ਨ ਹੋ ਗਿਆ, ਕੋਆਰਡੀਨੇਸ਼ਨ ਕਰਨਾ ਸਾਰਿਆਂ ਨਾਲ, ਗੱਲਬਾਤ, ਕਮਿਊਨੀਕੇਸ਼ਨ ਕਰਨਾ, ਬਹੁਤ ਮਤਲਬ ਅੱਛਾ ਸੀਗਾ। ਕਾਫੀ ਕੁਝ ਸਿੱਖਣ ਨੂੰ ਮਿਲਿਆ ਔਰ ਮੈਂ ਚਾਹੁੰਦੀ ਹਾਂ ਕਿ ਹੋਰ ਵੀ ਅੱਗੇ ਵੀ ਜੋ ਬੱਚੇ ਆਉਣ ਔਰ ਵੀ ਚੀਜ਼ਾਂ ਸਿੱਖਣ ਔਰ ਬਾਕੀਆਂ ਨੂੰ ਵੀ ਸਿਖਾਉਣ। ਮੈਂ ਕੋਸ਼ਿਸ਼ ਕਰਾਂਗੀ ਕਿ ਮੇਰੇ ਜੋ ਸਰਾਊਂਡਿੰਗ ਦੇ ਵਿੱਚ ਕਾਲਜਸ ਵਗੈਰਾ ਹੈ, ਮੈਂ ਉਹਨਾਂ ਨੂੰ ਅੱਛੀ ਤਰ੍ਹਾਂ ਗਾਈਡ ਕਰ ਸਕਾਂ। ਔਰ thank you.